ਕੀ ਹੁੰਦਾ ਹੈ ‘Plastic baby’? Pregnancy ਦੇ ਦੌਰਾਨ ਔਰਤਾਂ ਨੂੰ ਰੱਖਣਾ ਚਾਹੀਦਾ ਹੈ ਕੁਝ ਖਾਸ ਗੱਲਾਂ ਦਾ ਧਿਆਨ। ਜੀ ਹਾਂ, Plastic baby, ਇਹ ਸ਼ਾਇਦ ਤੁਸੀਂ ਪਹਿਲਾਂ ਵੀ ਬਹੁਤ ਵਾਰ ਇਹ ਵਰਡ ਸੁਣਿਆ ਹੋਣਾ ਆ। ਤਾਂ Plastic baby ਕੋਈ ਰੋਬੋਟ ਜਾਂ ਫਿਰ ਕੋਈ ਜੋ ਕਿ ਟੋਏ ਦਾ ਕੋਈ ਬੱਚਾ ਨਹੀਂ ਹੁੰਦਾ, ਬਲਕਿ ਇਹ ਉਹ ਨਵਜਾਤ ਸ਼ਿਸ਼ੂ ਹੁੰਦਾ ਹੈ ਜਿਸ ਦਾ ਵਿਕਾਸ ਮਾਂ ਦੇ ਗਰਭ ਦੇ ਵਿੱਚ ਉਸ ਦੌਰਾਨ ਪਲਾਸਟਿਕ ਉਤਪਾਦਾਂ ਦੇ ਵਿੱਚੋਂ ਨਿਕਲਣ ਵਾਲੇ ਜ਼ਹਿਰੀਲੇ ਰਸਾਇਣਾਂ ਦੇ ਸੰਪਰਕ ਦੇ ਕਾਰਨ ਪ੍ਰਭਾਵਿਤ ਹੁੰਦਾ ਹੈ। ਜੇਕਰ ਗੱਲ ਕੀਤੀ ਜਾਵੇ Pregnancy ਦੇ ਦੌਰਾਨ ਭੋਜਨ ਜਾਂ ਫਿਰ ਪਾਣੀ ਦੇ ਲਈ ਤੁਸੀਂ ਪਲਾਸਟਿਕ ਦੇ ਭਾਂਡਿਆਂ ਦੀ ਵਰਤੋਂ ਕਰਦੇ ਹੋ, ਤਾਂ ਜੇਕਰ ਉਸ ਦੀ ਵਰਤੋਂ ਕੀਤੀ ਜਾਂਦੀ ਹੈ ਭਾਂਡਿਆਂ ਦੀ, ਪਲਾਸਟਿਕ ਵਾਲੇ ਭਾਂਡਿਆਂ ਦੀ, ਤਾਂ ਪਲਾਸਟਿਕ ਦੇ ਵਿੱਚ ਮੌਜੂਦ ਕੁਝ ਜ਼ਹਿਰੀਲੇ ਰਸਾਇਣ ਜੋ ਕਿ ਭੋਜਨ ਦੇ ਵਿੱਚ ਮਿਲ ਸਕਦੇ ਨੇ ਤੇ ਇਹ ਰਸਾਇਣ ਗਰਭ ਦੇ ਵਿੱਚ ਪਲ ਰਹੇ ਜੋ ਕਿ ਬੱਚੇ ਦੀ ਹਾਰਮੋਨਲਸ ਤੰਦਰੁਸਤੀ ਦੇ ਉੱਤੇ ਨਕਾਰਾਤਮਕ ਅਸਰ ਪਾ ਸਕਦੇ ਨੇ। ਤਾਂ ਜਿੰਨਾ ਅਵੋਇਡ ਹੋ ਸਕਦਾ ਹੈਗਾ ਓਨਾ ਤੁਸੀਂ ਪਲਾਸਟਿਕ ਵਾਲੇ ਭਾਂਡਿਆਂ ਨੂੰ ਅਵੋਇਡ ਕਰਿਆ ਕਰੋ, ਖਾਸ ਕਰਕੇ Pregnancy ਵਾਲੇ ਟਾਈਮ। ਤਾਂ ਗਰਭਵਤੀ ਮਹਿਲਾਵਾਂ ਅਕਸਰ ਸੋਚਣ ਤੋਂ ਬਿਨਾਂ ਮਾਈਕ੍ਰੋਵੇਵ ਦੇ ਵਿੱਚ, ਪਲਾਸਟਿਕ ਭਾਂਡੇ ਦੇ ਵਿੱਚ, ਪਲਾਸਟਿਕ ਡੱਬੇ ਦੇ ਵਿੱਚ ਖਾਣਾ ਗਰਮ ਕਰ ਲੈਂਦੀਆਂ ਨੇ ਤੇ ਪਲਾਸਟਿਕ ਗਰਮ ਹੋਣ ਦੇ ਉੱਤੇ ਜ਼ਹਿਰੀਲੇ ਰਸਾਇਣ ਛੱਡ ਸਕਦਾ ਹੈ, ਜੋ ਬੱਚੇ ਦੀ ਸਿਹਤ ਲਈ ਕਾਫੀ ਨੁਕਸਾਨਦਾਇਕ ਸਾਬਤ ਹੁੰਦੇ ਨੇ। ਜੋ ਕਿ ਪੈਕੇਟ ਅਤੇ ਪ੍ਰੋਸੈਸਡ ਖਾਣੇ ਦੇ ਵਿੱਚ ਜਿਹੜੇ ਕਿ ਪਲਾਸਟਿਕ ਦੀ ਪੈਕਿੰਗ ਦੇ ਵਿੱਚ ਮਿਲਦੇ ਨੇ, ਉਹ ਵੀ ਸਿਹਤ ਦੇ ਲਈ ਨੁਕਸਾਨਦਾਇਕ ਹੋ ਸਕਦੇ ਨੇ। ਤਾਂ Pregnancy ਦੇ ਦੌਰਾਨ ਅਜਿਹੇ ਖਾਣੇ ਬੱਚੇ ਦੇ ਮਾਨਸਿਕ ਅਤੇ ਸਰੀਰਕ ਵਿਕਾਸ ਦੇ ਉੱਤੇ ਗੰਭੀਰ ਅਸਰ ਪਾ ਸਕਦੇ ਨੇ। ਇਸ ਦੇ ਲਈ ਇਹਨਾਂ ਤੋਂ ਬਚਣਾ ਚਾਹੀਦਾ ਹੈ। ਗਰਭ ਅਵਸਥਾ ਦੌਰਾਨ ਵਰਤੇ ਜਾਣ ਵਾਲੇ ਕੁਝ ਕੋਸਮੈਟਿਕਸ ਅਤੇ ਸਕਿਨ Pregnancy ਦੌਰਾਨ ਵਰਤੇ ਜਾਣ ਵਾਲੇ ਕੁਝ ਕੋਸਮੈਟਿਕਸ ਅਤੇ ਸਕਿਨ ਪ੍ਰੋਡਕਟਸ ਦੇ ਵਿੱਚ ਮਾਈਕਰੋਪਲਾਸਟਿਕ ਅਤੇ ਅਜਿਹੇ ਰਸਾਇਣਿਕ ਹੁੰਦੇ ਨੇ ਜੋ ਹਾਰਮੋਨਸ ਨੂੰ ਪ੍ਰਭਾਵਿਤ ਕਰਦੇ ਨੇ। ਤਾਂ ਇਹ ਰਸਾਇਣ ਮਾਂ ਅਤੇ ਗਰਭ ਦੇ ਵਿੱਚ ਪਲ ਰਹੇ ਬੱਚੇ ਦੀ ਸਿਹਤ ਲਈ, ਦੋਨਾਂ ਦੇ ਲਈ ਨੁਕਸਾਨਦਾਇਕ ਹੋ ਸਕਦੇ ਨੇ। ਇਸ ਦੇ ਲਈ ਅਜਿਹੇ ਉਤਪਾਦਾਂ ਤੋਂ ਜਿੰਨਾ ਹੋ ਸਕਦਾ ਹੈ ਤੁਹਾਨੂੰ ਬਚਣਾ ਚਾਹੀਦਾ ਹੈ। ਤਾਂ Pregnancy ਟਾਈਮ ਇਹਨਾਂ ਔਰਤਾਂ ਨੂੰ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਰੋਜ਼ਾਨਾ ਦੀ ਵਰਤੋਂ ਦੇ ਵਿੱਚ ਆਉਣ ਵਾਲੇ ਪਲਾਸਟਿਕ ਉਤਪਾਦ ਜਿਵੇਂ ਕਿ ਕਟੋਰੀ, ਥਾਲੀ, ਦੁੱਧ ਦੀ ਬੋਟਲ ਆਦਿ, ਤਾਂ ਬਹੁਤ ਸਾਰੇ ਚੀਜ਼ਾਂ ਹੁੰਦੀਆਂ ਨੇ ਜੋ ਕਿ ਤੁਸੀਂ ਘਰ ਦੇ ਵਿੱਚ ਵੀ ਯੂਜ਼ ਕਰਦੇ ਹੋ, ਸਾਡੀ ਰੂਟੀਨ ਦਾ ਹਿੱਸਾ ਬਣ ਚੁੱਕੇ ਨੇ ਇਹ ਜੋ ਚੀਜ਼ਾਂ ਹੁੰਦੀਆਂ ਨੇ। ਪਰ ਗਰਭ ਅਵਸਥਾ ਦੌਰਾਨ ਇਹ ਪਲਾਸਟਿਕ ਸਮੱਗਰੀ ਬੱਚੇ ਦੀ ਸਿਹਤ ਦੇ ਲਈ ਕਾਫੀ ਨੁਕਸਾਨਦਾਇਕ ਸਾਬਤ ਹੋ ਸਕਦੀ ਹੈ, ਕਿਉਂਕਿ ਇਹਨਾਂ ਦੇ ਵਿੱਚੋਂ ਨਿਕਲਣ ਵਾਲਾ ਰਸਾਇਣ ਮਾਂ ਅਤੇ ਬੱਚੇ ਦੇ ਹਾਰਮੋਨਲਸ ਸੰਤੁਲਨ ਨੂੰ ਪ੍ਰਭਾਵਿਤ ਕਰ ਸਕਦੇ ਨੇ। ਇਸ ਦੇ ਲਈ ਗਰਭਵਤੀ ਔਰਤਾਂ ਨੂੰ ਚਾਹੀਦਾ ਹੈ ਕਿ ਉਹ ਪਲਾਸਟਿਕ ਦੀ ਥਾਂ ਸਟੀਲ ਜਾਂ ਫਿਰ ਕਾਂਚ ਜਾਂ ਫਿਰ ਮਿੱਟੀ ਦੇ ਜੋ ਕਿ ਭਾਂਡਿਆਂ ਦੀ ਵਰਤੋਂ ਕਰਨ, ਤਾਂ ਕਿ ਉਹਨਾਂ ਦੇ ਸਰੀਰ ਦੇ ਵਿੱਚ ਪਲ ਰਹੇ ਤਾਂ ਕਿ ਉਹਨਾਂ ਦੇ ਸਰੀਰ ਨੂੰ ਤੇ ਉਹਨਾਂ ਦੇ ਗਰਭ ਦੇ ਵਿੱਚ ਪਲ ਰਹੇ ਬੱਚੇ ਨੂੰ ਕੋਈ ਵੀ ਨੁਕਸਾਨ ਜਾਂ ਫਿਰ ਕੋਈ ਵੀ ਪ੍ਰਭਾਵਿਤ ਕਰਨ ਵਾਲੀ ਕੋਈ ਵੀ ਚੀਜ਼ ਇੱਦਾਂ ਦੀ ਉਹਨਾਂ ਨੂੰ ਨਾ ਜਿਹੜੀ ਕਿ ਸਹਿਣੀ ਪਵੇ। ਕਿਉਂਕਿ Plastic baby ਇਹ ਕੋਈ ਟੁਆਏ ਵਰਗਾ ਨਹੀਂ ਹੁੰਦਾ ਹੈ, ਬਲਕਿ ਜੋ ਕਿ ਤੁਸੀਂ Pregnancy ਦੌਰਾਨ ਪਲਾਸਟਿਕ ਵਾਲੇ ਭਾਂਡਿਆਂ ਦੇ ਵਿੱਚ ਤੁਸੀਂ ਖਾਣਾ ਖਾਂਦੇ ਹੋ ਜਾਂ ਫਿਰ ਉਹਨੂੰ ਗਰਮ ਵੀ ਕਰਦੇ ਹੋ ਮਾਈਕ੍ਰੋਵੇਵ ਦੇ ਵਿੱਚ, ਜਾਂ ਕੋਈ ਵੀ ਤੁਸੀਂ ਪਲਾਸਟਿਕ ਦੇ ਥਰੂ ਕੋਈ ਵਰਤੋਂ ਕਰਦੇ ਹੋ, ਤੇ ਉਹਨਾਂ ਦੇ ਥਰੂ ਜੋ ਕਿ ਤੁਹਾਡੇ ਸਰੀਰ ਦੇ ਵਿੱਚ ਵੀ ਜਾਂਦਾ ਹੈ ਤੇ ਤੁਹਾਡੇ ਬੱਚੇ ਦੇ ਉੱਤੇ ਵੀ ਇਫੈਕਟ ਕਰ ਸਕਦਾ ਹੈ।